ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀਗਾ ਕਿ ਸਰਕਾਰ ਤੁਹਾਡੇ ਦੁਆਰ, ਸੋ ਉਸ ਮੁਹਿੰਮ ਦੇ ਤਹਿਤ ਅਸੀਂ ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਹਰ ਬਲਾਕ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿਹੜੇ ਉਹ ਕੈਂਪ ਲਵਾ ਰਹੇ ਹਾਂ। ਵਧੀਆ ਨੇ। ਇੱਥੇ ਸਾਰੇ ਤਰ੍ਹਾਂ ਦੇ ਜਿਹੜੇ ਮਹਿਕਮੇ ਨੇ, ਤਕਰੀਬਨ 13-14 ਦਾ ਜਿਹੜੇ ਮਹਿਕਮੇ ਸੀ, ਉਹ ਸਾਰੇ ਉਹਨਾਂ ਦੇ ਅਫਸਰ ਸਾਹਿਬਾਨ ਇੱਥੇ ਬੈਠੇ ਸੀਗੇ ਔਰ 2 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਬਿਲਕੁਲ ਪੂਰਾ ਰਸ਼ ਲੋਕਾਂ ਦਾ ਰਿਹਾ ਔਰ ਉਹਨਾਂ ਨੇ ਉਹਦਾ ਫਾਇਦਾ ਚੁੱਕਿਆ।
ਲਿਆ।
ਅੱਜ ਤਕਰੀਬਨ ਸਾਡੇ ਕੋਲ 2 ਵਜੇ ਤੋਂ ਲੈ ਕੇ ਤੇ 5 ਵਜੇ ਤੱਕ 300 ਤੋਂ ਵੱਧ ਲੋਕ ਇੱਥੇ ਜਿਹੜੇ ਪੁੱਜੇ ਨੇ, ਜਿਨ੍ਹਾਂ 'ਚ ਜ਼ਿਆਦਾਤਰ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ ਕਿ ਉਹਨਾਂ ਦੇ ਐਸਸੀ ਸਰਟੀਫਿਕੇਟ ਤੇ ਬਰਥ ਸਰਟੀਫਿਕੇਟ, ਪੈਨਸ਼ਨਾਂ ਜਿਨ੍ਹਾਂ ਦੀਆਂ ਨਹੀਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਫਾਰਮ ਆਪਾਂ ਸਾਰਿਆਂ ਦੇ ਇੱਥੇ ਭਰੇ ਨੇ।
ਪੰਜਾਬ ਸਰਕਾਰ ਵੱਲੋਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਸੁਲਝਾਉਣ ਲਈ ਅਤੇ ਉਹਨਾਂ ਨੂੰ ਸਰਕਾਰੀ ਦਫ਼ਤਰਾਂ ਦੇ ਚੱਕਰਾਂ ਤੋਂ ਬਚਾਉਣ ਲਈ ਕਈ ਤਰ੍ਹਾਂ ਦੀਆਂ ਸੇਵਾਵਾਂ, 43 ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ ਔਰ ਉਹਦੇ ਵਿੱਚ ਜਿਹੜਾ ਜਗ੍ਹਾ ਜਗ੍ਹਾ ਕੈਂਪ ਲਾਏ ਜਾ ਰਹੇ ਨੇ। ਇਸੇ ਤਰ੍ਹਾਂ ਅੱਜ ਅਸੀਂ ਪਹੁੰਚੇ ਹਾਂ ਇੱਥੇ ਸਰਕਾਰੀ ਸਕੂਲ ਮਾਲ ਦੇ ਵਿੱਚ। ਇੱਥੇ ਕਾਫੀ ਅੱਜ ਰਸ਼ ਵੀ ਵੇਖਣ ਨੂੰ ਮਿਲ ਰਿਹਾ ਤੇ ਕਾਫੀ ਤਰ੍ਹਾਂ ਲੋਕ ਆ ਰਹੇ ਨੇ ਆਪਣੀਆਂ ਵੱਖ-ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਲੈ ਕੇ ਤੇ ਆਪਣੇ ਫਾਰਮ ਭਰਨ ਵਾਸਤੇ। ਤੇ ਇੱਥੇ ਨਾਲ ਹੀ ਪਹੁੰਚੇ ਹੋਏ ਨੇ ਬਲਾਕ ਇੰਚਾਰਜ ਮੁਖਵਿੰਦਰ ਸਿੰਘ ਵਿਰਦੀ, ਆਮ ਆਦਮੀ ਪਾਰਟੀ ਤੋਂ ਨੇ। ਪੰਜਾਬ ਕੇਸਰੀ ਜਗਬਾਣੀ ਵੱਲੋਂ ਸਰ ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਆ ਤੇ ਮੈਂ ਜਾਣਨਾ ਚਾਹੁੰਦੀ ਆ ਕਿ ਅੱਜ ਕੀ ਰਿਸਪੌਂਸ ਹੈਗਾ ਵਾ ਜਿਹੜਾ ਤੁਸੀਂ ਕੈਂਪ ਲੱਗਿਆ ਵਾ ਤੇ ਕੀ ਕੀ ਕਿਸ ਤਰ੍ਹਾਂ ਦੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ?
ਧੰਨਵਾਦ। ਸਭ ਤੋਂ ਪਹਿਲਾਂ ਪੰਜਾਬ ਕੇਸਰੀ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਅਸੀਂ ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਸੀਗਾ ਕਿ ਸਰਕਾਰ ਤੁਹਾਡੇ ਦੁਆਰ, ਸੋ ਉਸ ਮੁਹਿੰਮ ਦੇ ਤਹਿਤ ਅਸੀਂ ਵੱਖੋ ਵੱਖਰੇ ਪਿੰਡਾਂ ਦੇ ਵਿੱਚ, ਹਰ ਬਲਾਕ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿਹੜੇ ਉਹ ਕੈਂਪ ਲਵਾ ਰਹੇ ਹਾਂ ਔਰ ਇਹਦੇ ਵਿੱਚ 43 ਤਰ੍ਹਾਂ ਦੀਆਂ ਜਿਹੜੀਆਂ ਸੁਵਿਧਾਵਾਂ ਨੇ, ਜਿਹੜੀਆਂ ਲੋਕਾਂ ਨੂੰ ਖੱਜਲ ਖੁਆਰ ਹੋਣਾ ਪੈਂਦਾ ਸੀ ਸੁਵਿਧਾ ਸੈਂਟਰ ਵਿੱਚ ਜਾ ਕੇ ਜਾਂ ਉੱਥੇ ਲਾਈਨਾਂ ਲੰਮੀਆਂ ਲੱਗਦੀਆਂ ਸੀਗੀਆਂ ਔਰ ਨਿੱਕੀਆਂ ਨਿੱਕੀਆਂ ਮੁਸ਼ਕਲਾਂ ਨੇ। ਔਰ ਇਹ ਅਸੀਂ ਜਿਹੜਾ ਮਾਨ ਸਾਹਿਬ ਨੇ ਉਪਰਾਲਾ ਕੀਤਾ, ਬਹੁਤ ਹੀ ਵਧੀਆ ਨੇ। ਇੱਥੇ ਸਾਰੇ ਤਰ੍ਹਾਂ ਦੇ ਜਿਹੜੇ ਮਹਿਕਮੇ ਨੇ, ਤਕਰੀਬਨ 13-14 ਦਾ ਜਿਹੜੇ ਮਹਿਕਮੇ ਸੀ, ਉਹ ਸਾਰੇ ਉਹਨਾਂ ਦੇ ਅਫਸਰ ਸਾਹਿਬਾਨ ਇੱਥੇ ਬੈਠੇ ਸੀਗੇ ਔਰ 2 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਬਿਲਕੁਲ ਪੂਰਾ ਰਸ਼ ਲੋਕਾਂ ਦਾ ਰਿਹਾ ਔਰ ਉਹਨਾਂ ਨੇ ਉਹਦਾ ਫਾਇਦਾ ਚੁੱਕਿਆ ਔਰ ਜਿੰਨੀਆਂ ਵੀ ਸੇਵਾਵਾਂ ਸੀ ਉਹਨਾਂ ਦਾ ਮੌਕੇ ਤੇ, ਸੌਰੀ, ਹੱਲ ਕੀਤਾ ਗਿਆ। ਸੋ ਲੋਕ ਵੀ ਇਸ ਚੀਜ਼ ਨੂੰ ਬੜਾ ਸਲਾਹ ਰਹੇ ਨੇ ਕਿ ਇਹ ਬਹੁਤ ਹੀ ਵਧੀਆ ਉਪਰਾਲਾ ਹੈ ਔਰ ਇਹੋ ਜਿਹੇ ਉਪਰਾਲੇ ਅਗਾਂਹ ਵੀ ਚੱਲਦੇ ਰਹਿਣੇ ਚਾਹੀਦੇ ਨੇ। ਔਰ ਸਾਡੀ ਸਰਕਾਰ ਜਿਹੜੀ ਹੈ ਉਹ ਤਕਰੀਬਨ ਅਸੀਂ ਇੱਕ ਮਹੀਨਾ ਇਹ ਜਿਹੜੇ ਆ ਜਨਤਾ ਦਰਬਾਰ, ਤੁਸੀਂ ਕਹਿ ਲਓ ਵੀ ਲੋਕਾਂ ਦੇ ਵਿੱਚ ਜਿਹੜੀ ਸਰਕਾਰ ਤੁਹਾਡੇ ਦੁਆਰ ਹੈ, ਉਹ ਲਗਾਤਾਰ ਅਸੀਂ ਹਰ ਵਾਰਡ ਦੇ ਵਿੱਚ, ਹਰ ਪੰਚਾਇਤ ਦੇ ਵਿੱਚ ਅਸੀਂ ਜਾ ਰਹੇ ਹਾਂ ਔਰ ਲੋਕਾਂ ਨੂੰ ਇਹ ਸਹੂਲਤ ਜਿਹੜੀ ਹੈ ਉਹ ਮਾਨ ਸਾਹਿਬ ਵੱਲੋਂ ਦਿੱਤੀ ਜਾ
ਆਪਣਾ ਇਲਾਕੇ ਤੋਂ ਸਮਾਜ ਸੇਵਕ ਤੇ ਆਮ ਆਦਮੀ ਪਾਰਟੀ ਦੇ ਨੇਤਾ ਨੇ ਸੁਮਿਤ ਭਾਰਦਵਾਜ ਜੀ ਔਰ ਇਹ ਆਪਣੇ ਇਲਾਕੇ ਵਿੱਚ ਕਾਫੀ ਐਕਟਿਵਲੀ ਕੰਮ ਵੀ ਕਰ ਰਹੇ ਨੇ ਤੇ ਮੈਂ ਜਾਣਨਾ ਚਾਹੁੰਦੀ ਹਾਂ ਕਿ ਅੱਜ ਕਿੰਨੇ ਲੋਕਾਂ ਨੇ ਇਹ ਕੈਂਪ ਦਾ ਜਿਹੜਾ ਫਾਇਦਾ ਲਿਆ ਹੈ?
ਅੱਜ ਤਕਰੀਬਨ ਸਾਡੇ ਕੋਲ 2 ਵਜੇ ਤੋਂ ਲੈ ਕੇ ਤੇ 5 ਵਜੇ ਤੱਕ 300 ਤੋਂ ਵੱਧ ਲੋਕ ਇੱਥੇ ਜਿਹੜੇ ਪੁੱਜੇ ਨੇ, ਜਿਨ੍ਹਾਂ 'ਚ ਜ਼ਿਆਦਾਤਰ ਲੋਕਾਂ ਦੀਆਂ ਸਮੱਸਿਆਵਾਂ ਸੀਗੀਆਂ ਕਿ ਉਹਨਾਂ ਦੇ ਐਸਸੀ ਸਰਟੀਫਿਕੇਟ ਤੇ ਬਰਥ ਸਰਟੀਫਿਕੇਟ, ਪੈਨਸ਼ਨਾਂ ਜਿਨ੍ਹਾਂ ਦੀਆਂ ਨਹੀਂ ਲੱਗੀਆਂ ਹੋਈਆਂ ਸੀ, ਉਹਨਾਂ ਦੇ ਫਾਰਮ ਆਪਾਂ ਸਾਰਿਆਂ ਦੇ ਇੱਥੇ ਭਰੇ ਨੇ। ਤੇ ਲੋਕ ਜਿਹੜੇ ਆ ਉਹਨਾਂ ਦੇ ਵਿੱਚ ਕੁਝ ਲੋਕਾਂ ਨੂੰ ਫਾਇਦਾ ਨਹੀਂ ਮਿਲ ਸਕਿਆ ਕਿਉਂਕਿ ਉਹਨਾਂ ਦੇ ਕਾਗਜ਼ ਜਿਹੜੇ ਉਹ ਪੂਰੇ ਨਹੀਂ ਸੀਗੇ। ਸਰਕਾਰ ਬਾਰ-ਬਾਰ ਇਹੀ ਕਿ ਕੈਂਪ ਲਗਾ ਰਹੀ ਹੈ ਤੇ ਜਾਗਰੂਕਤਾ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ ਲੋਕਾਂ 'ਚ ਕਿ ਆਪਣੇ ਕਾਗਜ਼ ਜਿਹੜੇ ਆ ਲੋਕੀ ਪੂਰੇ ਕਰ ਸਕਣ। ਤੇ ਆਪਣੇ ਸਰਕਾਰੀ ਅਫਸਰਾਂ ਤੋਂ ਇਲਾਵਾ ਕਾਫੀ ਵੋਲੰਟੀਅਰ ਜਿਹੜੇ ਆ ਮੇਰੇ ਨਾਲ ਇੱਥੇ ਆਏ ਨੇ, ਜਿਨ੍ਹਾਂ ਨੇ ਲੋਕਾਂ ਦੇ ਫਾਰਮ ਭਰਨ ਦੀ ਮਦਦ ਕੀਤੀ ਹੈ, ਤਾਂ ਕਿ ਸਰਕਾਰ ਦੇ ਅਫਸਰ ਜਿਹੜੇ ਆ ਉਹਨਾਂ ਨੂੰ ਪ੍ਰੋਸੈਸਿੰਗ 'ਚ ਥੋੜੀ ਤੇਜ਼ੀ ਮਿਲੇ। ਉਹਦੇ ਲਈ ਕਾਫੀ ਮੁੰਡੇ ਸਾਡੇ ਕੋਲ ਆਪਣੇ ਜਿਹੜੇ ਸੇਵਕ ਆ, ਉਹਨਾਂ ਨੇ ਯੂਥ ਜਿਹੜਾ ਕਾਫੀ ਐਕਟਿਵ ਹੋ ਗਿਆ, ਯੰਗ ਮੁੰਡੇ ਜਿਹੜੇ ਕਾਫੀ ਨਾਲ ਜੁੜੇ ਨੇ ਸਰਕਾਰ ਦੇ, ਜਿਹੜੇ ਆ ਕੇ ਬੈਠੇ ਨੇ ਤੇ ਉਹਨਾਂ ਨੇ ਆਪਣੇ ਫਾਰਮ ਜਿਹੜੇ ਲੋਕਾਂ ਦੇ ਫਾਰਮ ਭਰਨ 'ਚ ਸਾਡੀ ਮਦਦ ਕੀਤੀ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਇਸੇ ਤਰ੍ਹਾਂ ਹੀ ਸਰਕਾਰ ਤੁਹਾਡੇ ਦੁਆਰ ਦੇ ਹਿਸਾਬ ਨਾਲ ਇੱਥੇ ਜਿਹੜੇ ਆ ਲੋਕ ਆ ਰਹੇ ਨੇ ਆਪਣੀਆਂ ਸਮੱਸਿਆਵਾਂ ਲੈ ਕੇ, ਆਪਣੇ ਫਾਰਮ ਲੈ ਕੇ, ਤੇ ਇੱਥੇ ਸਾਡੇ ਪਿੰਡ ਦੇ ਕੁਝ ਲੋਕ ਵੀ ਪਹੁੰਚੇ ਨੇ, ਮੈਡਮ ਨਾਲ ਗੱਲ ਕਰਾਂਗੇ। ਮੈਡਮ, ਇਹ ਤੁਹਾਡੇ ਕੋਲ ਅੱਜ ਕਿੰਨੀ ਤਰ੍ਹਾਂ ਦੇ ਫਾਰਮ ਇੱਥੇ ਆਏ ਹੋਏ ਆ?
ਪੈਨਸ਼ਨ ਦੇ ਅਸੀਂ ਕੀਤੇ ਨੇ।
ਹਾਂਜੀ।
ਤੇ 16 ਸਾਡੇ ਹੋ ਗਏ ਨੇ ਟੋਟਲ, 17, 10 ਬੁਢਾਪਾ ਪੈਨਸ਼ਨ, 4 ਵਿਡੋ ਤੇ 3 ਹੈਂਡੀਕੈਪ ਤੇ ਭਰੇ।
ਹਾਂਜੀ, ਹਾਂ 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 ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਸਰਵਿਸਿਜ਼ ਦਿੱਤੀਆਂ ਜਾ ਰਹੀਆਂ ਨੇ ਇੱਥੇ?
ਮੈਡਮ, ਅਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਫਾਰਮ ਵੰਡਣ ਦੇ ਸਾਰਿਆਂ ਨੂੰ, ਨਾਲ ਡਾਕੂਮੈਂਟ ਸਾਰੇ ਮੰਗਾ ਕੇ ਤੇ ਜਿਹੜੀ ਫਾਈਲਾਂ ਕੰਪਲੀਟ ਹੁੰਦੀਆਂ ਉਹ ਲਈ ਜਾ ਰਹੇ ਆ ਤੇ ਬਾਕੀ ਲੋਕਾਂ ਨੂੰ ਸਮਝਾਈ ਜਾ ਰਹੇ ਇਦਾਂ ਕੰਪਲੀਟ ਕਰਕੇ ਦਿਓ।
ਅੱਛਾ, ਹਾਂ ਹਾਂ, ਠੀਕ ਹੈ।
ਹਾਂਜੀ, ਤੇ ਸਾਡੇ ਫਾਈਲਾਂ ਕੋਈ 25-30 ਫਾਈਲਾਂ ਜਿਹੜੀਆਂ ਅਸੀਂ ਮਤਲਬ ਕੀਤੀਆਂ।
ਅੱਛਾ, ਠੀਕ ਹੈ।
ਹਾਂਜੀ।
ਨਾਮ ਜੀ ਤੁਹਾਡਾ?
ਮੇਰਾ ਅਮਰਜੀਤ ਕੌਰ।
ਅਮਰਜੀਤ ਕੌਰ।
ਹਾਂਜੀ।
ਤੇ ਕੀ ਕਾਹਦੇ ਵਾਸਤੇ ਆਏ ਸੀਗੇ?
ਮੈਂ ਤੇ ਆਈ ਆ ਵੀ ਬੇਟੀ ਦੀ ਪਿਲਸਣ ਲਵਾਉਣੀ ਸੀ।
ਹਾਂ ਹਾਂ।
ਉਹ ਨਾ ਬੋਲਦੀ ਆ ਤੇ ਕੰਨੋਂ ਵੀ ਬੋਲੀ ਆ।
ਅੱਛਾ। ਅੱਛਾ ਅੱਛਾ।
ਇੱਥੇ ਪੜ੍ਹਦੀ ਸੱਤਵੀਂ ਚ।
ਹਾਂ ਹਾਂ।
ਤੇ ਗਾੜੀ ਉਹ ਆਂਦੇ ਆ ਵੀ ਅਸੀਂ ਇਹਨੂੰ ਪੜਾਉਣਾ ਨਹੀਂ, ਹੋਰ ਕਿਤੇ ਪਾਓ।
ਹਾਂ ਹਾਂ।
ਤੇ ਅਸੀਂ ਚਾਹੁੰਦੇ ਆ ਵੀ ਪਿੰਡ 'ਚ ਹੀ ਪੜਾਈਏ, ਬਾਹਰ ਨਾ ਘੱਲੇ, ਹੁਣ ਜਵਾਨ ਆ।
ਹਾਂ ਹਾਂ, ਠੀਕ ਹੈ। ਹਾਂਜੀ ਹਾਂਜੀ ਹਾਂਜੀ, ਹਾਂ, ਅੱਛਾ।
ਹਾਂਜੀ, ਇਸ ਕਰਕੇ ਅਸੀਂ ਆਏ।
ਤੇ ਕੀ ਹੁਣ ਸਕੂਲ ਵਾਲੇ ਪੜ੍ਹਾ ਨਹੀਂ ਰਹੇ, ਕੀ ਕਹਿੰਦੇ ਆ?
ਗਾੜੀ ਆਂਦੇ ਵੀ ਨਹੀਂ ਪੜਾਉਣਾ ਤੁਸੀਂ ਹੋਰ ਕਿਤੇ।
ਨਹੀਂ, ਉਹ ਸਕੂਲ ਪ੍ਰਾਇਮਰੀ ਆ ਨਾ ਜੀ, ਇਹ ਸਕੂਲ ਪ੍ਰਾਇਮਰੀ ਆ, ਇਸ ਕਰਕੇ ਅੱਗੇ ਨਹੀਂ ਪੜ੍ਹਾਉਣਗੇ, ਸੱਤਵੀਂ ਚ ਪੜ੍ਹਦੀ ਆ।
ਹਾਂਜੀ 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 ਹਾਂਜੀ।
ਤੇ ਆਪਾਂ ਅੱਜ ਇੱਥੇ ਕੈਂਪ ਵਿੱਚ ਕੀ ਕਰਨ ਆਏ ਆ?
ਕੈਂਪ 'ਚ ਤਾਂ ਮੈਂ ਆਈ ਆ ਵੀ ਉਹਦੀ ਪੁਲਿਸ ਲੱਗ ਜੇ।
ਹਾਂ, ਤੇ ਹੋਇਆ ਕੁਛ ਉਹਦੇ ਬਾਰੇ?
ਤੇ ਉਹ ਨਹੀਂ, ਅਜੇ ਨਹੀਂ ਕੁਛ ਵੀ ਹੋਇਆ, ਅਜੇ ਤੇ ਮੈਂ ਆਈ ਆ। ਹਾਂਜੀ।
ਅੱਛਾ, ਤੇ ਫਾਰਮ ਦਿੱਤਾ ਤੁਸੀਂ ਭਰ ਕੇ?
ਫਾਰਮ ਨਹੀਂ ਦਿੱਤਾ ਜੇ, ਮੈਂ ਵੀਰ ਜੀ ਨੂੰ ਪੁੱਛਣ ਹੀ ਰਹੀ ਆ।
ਅੱਛਾ
ਉਹ ਕਹਿੰਦਾ ਵੀ ਤੁਸੀਂ ਉਹਦਾ ਲਿਆਓ ਜਿਹੜਾ ਹਸਪਤਾਲ ਦਾ ਸਰਟੀਫਿਕੇਟ ਆ, ਤੇ ਉਹਦੇ ਤੋਂ ਫਿਰ ਤੁਹਾਨੂੰ ਦੱਸ ਦਾਂਗੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ।